ਵਾਹ ਜੀ ਵਾਹ, ਕਿਆ ਬਾਤ ਹੈ! ਫੁੱਲਾਂ ਦੀ ਵਰਖਾ ਹੀ ਕਰਤੀ, ਫੁੱਲਾਂ ਦੀ, ਅਸਮਾਨ ਹੀ ਫੁੱਲਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋ ਜੀ ਸਾਰੇ? ਲਓ ਜੀ, ਅੱਜ ਹੈਗੀ ਆ ਮਾਘੀ ਤੇ ਮਾਘ ਦਾ ਮਹੀਨਾ ਚੜ੍ਹ ਗਿਆ। ਅੱਜ ਹੈਗੀ ਆ ਨਾਲੇ ਸੰਗਰਾਂਦ ਤੇ ਅੱਜ ਆਪਾਂ ਤੁਹਾਨੂੰ ਦਿਖਾਉਣਾ ਵਾ ਮਾਘੀ ਦਾ ਮੇਲਾ, ਜਿਹੜਾ ਕਿ ਹਰ ਸਾਲ ਸਾਡੇ ਨਾਲ ਦੇ ਪਿੰਡਾਂ ਦੇ ਵਿੱਚ ਬਲਾਲੇ ਪਿੰਡ ਦੇ ਵਿੱਚ ਲੱਗਦਾ। ਤੇ ਆਪਾਂ ਅੱਜ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਤੇ ਸਾਰਾ ਮਾਘੀ ਦਾ ਮੇਲਾ ਦਿਖਾਉਂਦੇ ਹਾਂ। ਜੁੜੇ ਰਹੋ ਵੀਡੀਓ ਨਾਲ ਲਾਸਟ ਤੱਕ, ਤੁਹਾਨੂੰ ਸਾਰਾ ਮੇਲਾ ਇੰਜੋਏ ਕਰਾਵਾਂਗੇ। ਤੇ ਥੋੜ੍ਹੀ ਜਿਹੀ ਹਿਸਟਰੀ ਮੈਂ ਤੁਹਾਨੂੰ ਦੱਸ ਦੇਣਾ, ਜਿੱਥੇ ਅਸੀਂ ਮੇਲੇ ਤੇ ਚੱਲੇ ਹਾਂ ਬਲਾਲੇ ਪਿੰਡ, ਤੇ ਉੱਥੇ ਜਿਹੜਾ ਮੇਲਾ ਲੱਗਦਾ, ਉੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਆ। ਉੱਥੇ ਉਹਨਾਂ ਨੇ ਕਿਸੇ ਟਾਈਮ ਆਪਣੇ ਚਰਨ ਪਾਏ ਸੀਗੇ ਤੇ ਉਹਨਾਂ ਦੇ ਜਿਹੜੇ ਪੱਕੇ ਸੇਵਕ ਹੁੰਦੇ ਸੀਗੇ ਬਾਬਾ ਹਸਤ ਲਾਲ ਜੀ, ਬਾਬਾ ਹਸਤ ਲਾਲ ਜੀ ਉਹਨਾਂ ਦੀ ਪੂਰੀ ਸੇਵਾ ਕਰਦੇ ਹੁੰਦੇ ਸੀ। ਉਹਨਾਂ ਦੇ ਨਾਲ ਨਾਲ ਅਲੱਗ-ਅਲੱਗ ਪਿੰਡਾਂ ਦੇ ਵਿੱਚ ਘੁੰਮਦੇ ਹੁੰਦੇ ਸੀਗੇ ਤੇ ਆਖਿਰ ਵਿੱਚ ਵਿਆਹ ਤੋਂ ਬਾਅਦ ਬਾਬਾ ਹਸਤ ਲਾਲ ਜੀ ਬਲਾਲੇ ਪਿੰਡ ਦੇ ਵਿੱਚ ਰਹਿਣ ਲੱਗ ਗਏ ਸੀਗੇ ਤੇ ਉਹਨਾਂ ਦੀ ਹੀ ਯਾਦ ਦੇ ਵਿੱਚ ਉੱਥੇ ਗੁਰਦੁਆਰਾ ਹਸਤ ਲਾਲ ਜੀ ਬਣਿਆ ਹੋਇਆ ਤੇ ਉੱਥੇ ਹੀ ਮੇਲਾ ਲੱਗਦਾ ਉਹਨਾਂ ਦੀ ਯਾਦ ਵਿੱਚ। ਤੇ ਆਓ ਆਪਾਂ ਤੁਹਾਨੂੰ ਸਾਰਾ ਮੇਲਾ ਘੁਮਾਉਂਦੇ ਹਾਂ ਤੇ ਜੁੜੇ ਰਹੋ ਵੀਡੀਓ ਨਾਲ ਤੇ ਚੱਲਦੇ ਹਾਂ ਆਪਾਂ ਮੇਲੇ ਤੇ। ਤੇ ਇਹ ਮੇਲਾ ਹਰ ਸਾਲ ਮਾਘੀ ਦੇ ਦਿਨਾਂ 'ਚ ਹੀ ਲੱਗਦਾ, 13, 14, 15 ਜਨਵਰੀ ਨੂੰ ਹਰ ਸਾਲ। ਹੈਗੇ ਖਾਸੇ ਬੜੇ ਨੇ ਉਹ।
ਇੱਕ ਥਾਂ ਲੱਗੇ ਹੋਏ ਨੇ, ਸਾਰੇ ਆਵਾਜ਼ ਆਉਂਦੀ ਆ।
ਲਓ ਜੀ, ਆਹ ਹੋ ਗਿਆ ਮੇਲਾ ਸ਼ੁਰੂ। ਦੇਖੋ ਰੌਣਕ ਮੇਲਾ ਇੱਥੇ। ਇੱਥੇ ਆਇਆ ਹੋਇਆ ਜੀ ਨਗਰ ਕੀਰਤਨ, ਤਾਂ ਹੀ ਭੀੜ ਹੈ ਇੰਨੀ। ਹਾਂ, ਉਧਰੋਂ ਟੇਕ ਲੈਣੇ ਮੱਥਾ। ਨਗਰ ਕੀਰਤਨ ਦੀ ਸਾਰੀ ਭੀੜ ਆ ਇੱਥੋਂ। ਨਗਰ ਕੀਰਤਨ ਨਾਲ ਸੰਗਤ ਆਈ ਹੋਈ ਸਾਰੀ ਇਹ। ਇੱਥੇ ਟਿਕਦਾ ਜੀ ਬਾਬਾ ਹਸਤ ਲਾਲ ਜੀ ਦਾ ਮੱਥਾ। ਆਹ ਲੋਕ ਬਾਹਰ ਆ ਰਹੇ ਨੇ ਟੇਕ ਕੇ ਮੱਥਾ। ਲਓ ਜੀ, ਦੇਖੋ ਫਿਰ mela Pind Balala ਦਾ Maaghi Da Mela। ਇਹ ਹੈ ਜੀ ਮੇਨ ਐਂਟਰੈਂਸ ਧੰਨ ਧੰਨ ਸੰਤ ਬਾਬਾ ਹਸਤ ਲਾਲ ਜੀ ਦੀ। ਇੱਥੋਂ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ ਐਂਟਰੈਂਸ। ਉਹ ਸਾਹਮਣੇ ਜਾ ਕੇ ਗੁਰਦੁਆਰਾ ਸਾਹਿਬ ਆ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਉਹ ਸਾਹਮਣੇ।
ਆਹ ਜੀ ਮੇਨ ਜਗ੍ਹਾ ਜਿੱਥੇ ਸਾਰਾ ਮੱਥਾ ਟੇਕਦਾ ਵਾ ਮੇਲੇ ਦਾ, ਮਾਘੀ ਦਾ, ਹਸਤ ਲਾਲ ਜੀ ਦਾ। ਆਹ ਦੇਖੋ ਕਿੰਨੀ ਜ਼ਿਆਦਾ ਭੀੜ ਹੈ ਇੱਥੇ। ਪਿੰਡ ਬਲਾਲੇ ਵਿਖੇ ਮਾਘੀ ਦਾ ਮੇਲਾ। ਉਹ ਲਿਖਿਆ ਹੋਇਆ ਹਸਤ ਲਾਲ ਜੀ, ਹਸਤ ਲਾਲ ਜੀ।
ਇਹ ਹਿੱਸਾ ਵੀ ਲੋਕ ਇੱਥੋਂ ਲੈਂਦੇ ਲੋਕ ਫਿਰ ਚੜਾਉਂਦੇ ਨੇ। ਛੇ ਪਾਤਸ਼ਾਹ ਦਾ ਵਰ ਸੀ ਇਹਨਾਂ ਨੂੰ।
ਹਾਂ, ਛੇਵੇਂ ਪਾਤਸ਼ਾਹ ਜੀ ਦੇ ਸੇਵਕ ਸੀਗੇ ਇਹ ਇੱਥੇ।
ਹਾਂ, ਉਹਨਾਂ ਦੇ ਸਥਾਪਨਾ ਸੀ।
ਆ ਮੈਂ ਪੜ੍ਹ ਕੇ ਆਇਆ ਹਿਸਟਰੀ। ਇਹ ਫਿਰ ਆਪਣੇ ਵਿਆਹ ਤੋਂ ਬਾਅਦ ਇੱਥੇ ਵਸ ਗਏ ਸੀਗੇ, ਉਹਨਾਂ ਦੀ ਯਾਦ 'ਚ ਇੱਥੇ ਮੇਲਾ ਲੱਗਦਾ ਫਿਰ।
ਵਿਆਹ ਕਰਾਇਆ ਸੀ ਬਾਅਦ ਚ, ਵਿਆਹ ਇਹਨਾਂ ਲਾਲ ਕਲਾਂ ਹੋਇਆ ਸੀ।
ਹਾਂ, ਲਾਲ ਕਲਾਂ ਹੋਇਆ ਸੀ, ਇੱਥੇ ਆਹ ਪਿੰਡ ਜਾ ਕੇ ਫਿਰ ਵਸ ਗਏ ਸੀਗੇ।
ਉਹ ਕਹਿੰਦੇ ਵੀ ਉੱਥੇ ਜਾ ਕੇ ਰਹਿ ਐਂ ਜਾਂਦੀ ਹੈ ਸੰਗਤ।
ਆਹ ਲਿਖਿਆ ਹੋਇਆ ਹਸਤ ਲਾਲ ਜੀ। ਆਹ ਦਰਸ਼ਨ ਕਰੋ ਜੀ ਨਗਰ ਕੀਰਤਨ ਦੇ।
ਚਾਹ ਪੀ ਲਾਂਗੇ, ਲੰਗਰ ਖਾ ਲਾਂਗੇ।
ਹਾਂ,
ਲੱਖੀ ਫਿਰਦਾ।
ਆਹ ਦੇਖੋ ਪਿੰਡ ਦੀਆਂ ਗਲੀਆਂ ਦੇ ਵਿੱਚ ਦੁਕਾਨਾਂ ਸਜੀਆਂ ਹੋਈਆਂ ਨੇ, ਲੋਕ ਕੋਠਿਆਂ ਤੇ ਖੜ੍ਹ ਖੜ੍ਹ ਦਰਸ਼ਨ ਕਰ ਰਹੇ ਨੇ। ਤੇ ਕਿੰਨਾ ਸੋਹਣਾ ਮੇਲਾ ਸਜਾਇਆ ਹੋਇਆ। ਬਈ ਫੁੱਲਾਂ ਦੀ ਵਰਖਾ ਦੇਖੋ ਕਿੰਨੀ ਵਧੀਆ ਹੋ ਰਹੀ ਆ। ਮਸ਼ੀਨ ਦੇ ਨਾਲ ਫੁੱਲਾਂ ਦੀ ਵਰਖਾ ਕਰਨ ਲੱਗੇ ਹੋਏ ਨੇ ਬਈ। ਕਿੰਨੀ ਸੋਹਣੀ ਲੱਗਦੀ ਹੈ ਵਰਖਾ।
ਵਾਹ ਜੀ ਵਾਹ, ਕਿਆ ਬਾਤ ਹੈ। ਫੁੱਲਾਂ ਦੀ ਵਰਖਾ ਹੀ ਕਰਤੀ, ਫੁੱਲਾਂ ਦੀ, ਅਸਮਾਨ ਹੀ ਫੁੱਲਾਂ ਨਾਲ ਭਰਤਾ। ਦਰਸ਼ਨ ਕਰੋ ਜੀ ਪਾਲਕੀ ਸਾਹਿਬ ਦੇ। ਭਾਈ ਜਗ੍ਹਾ ਜਗ੍ਹਾ ਪਿੰਡ ਵਾਲਿਆਂ ਨੇ ਲੰਗਰ ਲਾਇਆ ਹੋਇਆ। ਇੱਧਰ ਕਸਟਰਡ ਦਾ ਵੀ ਲੰਗਰ ਲਾਇਆ ਹੋਇਆ।
ਕਸਟਰਡ ਦਾ ਲੰਗਰ।
ਇੱਧਰ ਤੁਸੀਂ ਦੁਕਾਨਾਂ ਸਜੀਆਂ ਹੋਈਆਂ ਦੇਖੋ ਸਾਰੀਆਂ, ਕਿੰਨੀਆਂ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ। ਜਿੱਧਰ ਜਾਓ ਉੱਧਰ ਹੀ ਸੰਗਤ ਪਹੁੰਚੀ ਹੋਈ ਹੈ ਸਾਰੇ ਪਾਸੇ। ਸਾਰੇ ਪਿੰਡ ਦੇ ਘਰਾਂ ਦੇ ਗੇਟ ਖੁੱਲ੍ਹੇ ਨੇ ਅੱਜ ਨਗਰ ਕੀਰਤਨ ਕਰਕੇ ਤੇ ਮੇਲੇ ਕਰਕੇ। ਦੇਖ ਲਓ, ਸਾਰੇ ਪਿੰਡ ਦੇ ਮੋੜ ਤੇ ਗੇਟ ਬਣਾ ਕੇ ਸਜਾਏ ਹੋਏ ਨੇ ਇੱਥੇ।
ਉਲਟੀ ਮੱਤ। ਜਦੋਂ ਸਾਡਾ ਸਿੱਖ, ਜਦੋਂ ਸਾਡਾ ਖਾਲਸਾ ਗੁਰੂ ਦੇ ਸਿਧਾਂਤ ਤੋਂ ਉਲਟ ਹੋ ਗਿਆ।
ਬਈ ਜਿਹੜੇ ਜਿਹੜੇ ਲੋਕ ਮੇਲੇ ਤੇ ਮੱਥਾ ਟੇਕੀ ਜਾਂਦੇ ਨੇ, ਉਹ ਇੱਧਰ ਹੁਣ ਦੁਕਾਨਾਂ ਤੇ ਆਪਣੀਆਂ ਸ਼ਾਪਿੰਗਾਂ ਕਰਨਗੇ ਸਾਰੇ। ਸਾਰੀਆਂ ਆਈਟਮਾਂ ਹੀ ਲੱਗੀਆਂ ਹੋਈਆਂ ਨੇ ਉਰੇ। ਸਾਰਾ ਕੁਝ ਹੀ ਮਿਲ ਜਾਂਦਾ ਮੇਲੇ 'ਚ ਤਾਂ।
ਕਿ ਭਾਈ ਅੰਮ੍ਰਿਤ ਛਕ ਲੈ, ਚਿਹਰੇ ਦਾ ਦਾੜ੍ਹਾ ਵੀ ਚਿੱਟਾ ਹੋ ਗਿਆ। ਤੇ ਹੁਕਮ ਦੇ ਨਾਲ ਬੰਨ੍ਹਣਾ ਸਿੱਖ ਨੇ।
ਸੇਲ ਆ ਗਈ, ਸੇਲ, ਵੱਡੇ ਪੂੜੇ, ਵੱਡੇ ਰੁਮਾਲ।